ਸਤਿ ਸ਼੍ਰੀ ਅਕਾਲ ਜੀ। ਜਿਹੜੇ ਵੀਰ ਖੇਤੀ ਕਰਦੇ ਜੀ, ਨਾਲ ਗਾਵਾਂ ਦਾ ਸਹਾਇਕ ਧੰਦਾ ਕਰਦੇ ਖੇਤੀ ਦੇ ਨਾਲ ਨਾਲ, ਬਹੁਤ ਵਧੀਆ ਗੱਲ ਹੈ। ਆਪਾਂ ਵੀ ਅਸਲ ਵਿੱਚ ਖੇਤੀ ਨਾਲ ਜੁੜੇ ਹੋਏ ਹਾਂ, ਪਰ ਨਾਲ ਨਾਲ ਗਾਵਾਂ ਦਾ ਸਹਾਇਕ ਧੰਦਾ ਕਰਦੇ ਆਂਗੇ, ਬਹੁਤ ਵਧੀਆ ਹੈਗਾ, ਕਿਉਂਕਿ ਸਾਰਾ ਖਰਚਾ ਪੱਠਾ ਨਿਕਲ ਜਾਂਦਾ ਬਾਈ, ਜੇਕਰ ਦੁੱਧ ਆਪਾਂ ਘਰੇ ਪਾਉਂਦੇ ਹਾਂ ਜਾਂ ਮੰਡੀ ਲਿਜਾ ਕੇ ਪਾਉਂਦੇ ਹਾਂ। ਅਤੇ ਵੈਸੇ ਊਂ ਕੰਪਨੀਆਂ ਦਾ ਲਾਈਏ ਅਤੇ ਜਾਂ ਦੋਜੀ ਦਾ ਲਾਈਏ, ਉਹਦਾ ਦਾ ਰੇਟ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਘੱਟ ਹੈਗਾ। ਅਤੇ ਇੱਕ ਆਪਾਂ ਤੁਹਾਨੂੰ ਇਹ ਦੱਸਦੇ ਸੀ ਵੀ ਜਿਹੜੀ ਗਾਂ ਦੇ ਵਿੱਚ ਖੂਨ ਘੱਟ ਹੈ ਜਾਂ ਬਈ ਥੋੜ੍ਹੇ ਜਿਹੇ ਸੂਏ ਵੱਧ ਲੈ ਜਾਂਦੀ ਹੈ, ਬੈਠਣ ਉੱਠਣ ਦੇ ਵਿੱਚ ਤਕਲੀਫ ਆਉਂਦੀ ਹੈ ਉਹਨੂੰ, ਥੋੜ੍ਹਾ ਜਿਹਾ ਜ਼ੋਰ ਲਾ ਕੇ ਉੱਠਦੀ ਹੈ, ਉਹਦੇ ਵਾਸਤੇ ਬਹੁਤ ਵਧੀਆ ਦਵਾਈ ਹੈ ਸ਼ਾਰਕਾ ਫਰੋਲ ਜੀ। ਸ਼ਾਰਕਾ ਫਰੋਲ ਵੈਟ ਦੇ ਨਾਂ 'ਤੇ ਆਉਂਦੀ ਹੈ। ਸੌ ਕੁ ਗ੍ਰਾਮ ਡੇਲੀ ਆਪਾਂ ਪਸ਼ੂ ਨੂੰ ਦੇਈ ਜਾਈਏ ਤਾਂ ਇਹ ਤਕਲੀਫ ਨਹੀਂ ਜੀ ਆਉਂਦੀ ਪਸ਼ੂ ਨੂੰ ਵੀ ਉੱਠਣ ਬੈਠਣ 'ਚ ਥੋੜ੍ਹੀ ਜਿਹੀ ਇਹਨੂੰ ਐਨਰਜੀ ਮਿਲ ਜਾਂਦੀ ਹੈ, ਤਾਕਤ ਮਿਲ ਜਾਂਦੀ ਹੈ ਸੂਣ ਵਾਲੇ ਪਸ਼ੂ ਨੂੰ। ਸੋ ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਵੀ ਜਿਹੜਾ ਪਸ਼ੂ ਥੋੜ੍ਹੀ ਜ਼ਿਆਦਾ ਉਮਰ ਦਾ ਹੈ ਅਤੇ ਸੂਣ ਵਾਲਾ ਹੈਗਾ, ਉਹਨੂੰ ਉੱਠਣ ਬੈਠਣ 'ਚ ਤਕਲੀਫ ਆਉਂਦੀ ਹੈ, ਜੇ ਆਪਾਂ ਇਹ ਉਹਨੂੰ ਦੇਈ ਜਾਈਏ ਤਾਂ ਉਹਨੂੰ ਬੈਠਣ ਦੀ ਸਮੱਸਿਆ ਨਹੀਂ ਆਉਂਦੀ। ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਾਣਕਾਰੀ ਵਾਲੀ ਵੀਡੀਓ ਹੈ ਬਾਈ, ਜਾਣਕਾਰੀ ਵਾਲੀ ਵੀਡੀਓ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।